ਹੱਸ ਕੇ ਬੱਚੇ, ਹੱਸ ਕੇ।
Nines are thirty-six.
Sir, ਸਾਹਮਣੇ ਜੀ।
Four tens are forty.
ਠੀਕ ਹੈ, ਚਲੋ ਵੀ।
thank you ਕਰੋ।
ਸਾਰੇ ਬੱਚੇ ਸਾਹਮਣੇ।
ਰਿਬਨ ਕਟਾਈ ਦੀ ਰਸਮ ਕੀਤੀ ਜਾਣੀ ਹੈ ਮੁੱਖ ਮਹਿਮਾਨ ਜੀ ਦੇ ਮੁਬਾਰਕ ਹੱਥਾਂ ਤੋਂ। ਉਸ ਤੋਂ ਬਾਅਦ ਉਹ ਪੰਡਾਲ ਦੇ ਵਿੱਚ ਪਹੁੰਚਣਗੇ। ਉਹ ਸਾਰੇ ਮੁੱਖ ਮਹਿਮਾਨ ਜੀ ਦਾ ਸਵਾਗਤ ਕਰਦੇ ਹੋਏ ਪੂਰੇ ਸ਼ਾਨਦਾਰ ਤਰੀਕੇ ਨਾਲ, ਰੰਗਤ ਭਰੇ ਅੰਦਾਜ਼ ਦੇ ਵਿੱਚ ਮੁੱਖ ਮਹਿਮਾਨ ਜੀ ਦਾ welcome ਕੀਤਾ ਗਿਆ ਤੇ ਉਹਨਾਂ ਦੇ ਮੁਬਾਰਕ ਹੱਥੋਂ ਉਸ ਫਾਊਂਡੇਸ਼ਨ ਸਟੋਨ ਦੀ ਘੁੰਡ ਚੁਕਾਈ ਕੀਤੀ।
ਪ੍ਰਿੰਸੀਪਲ, ਸਾਡੇ ਪ੍ਰਬੰਧਕ ਪ੍ਰਿੰਸੀਪਲ ਜਿਹੜੇ ਬਾਹਰੋਂ ਆਏ ਨੇ, ਸਾਡੀ ਐਜੂਕੇਸ਼ਨ ਟੀਮ ਜਿਹੜੀ ਪ੍ਰਬੰਧ ਕਰ ਰਹੀ ਹੈ ਤੇ ਬੱਚਿਆਂ ਦੇ ਮਾਤਾ ਪਿਤਾ ਜੀ, ਸਾਡੇ ਨਗਰ ਪੰਚਾਇਤ ਮੋਤਬਰ ਸੱਜਣ, ਮੈਂ ਦੇਖਦਾ ਸਾਡੇ ਗੁਆਂਢੀ ਪਿੰਡਾਂ ਦੇ ਸਰਪੰਚ ਸਾਹਿਬਾਨ ਵੀ ਆਏ ਨੇ। ਤੇ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਸ ਰਟੋਲਾ ਸਕੂਲ ਦੇ ਪ੍ਰਬੰਧਾਂ ਲਈ, ਕੰਮ ਲਈ, ਠੀਕ ਹੈ, ਬਹੁਤ ਹੀ ਸ਼ਾਨਦਾਰ ਪ੍ਰਬੰਧ ਆ। ਕਰੀਬ ਸਾਰੇ ਜ਼ਿਲ੍ਹੇ ਦੇ ਵਿੱਚੋਂ ਇਹ ਸਕੂਲ ਆਪਣੀਆਂ ਵਿਲੱਖਣ ਉ- ਜਿਨ੍ਹਾਂ ਨੂੰ ਕਿਰਤਾਂ ਰਾਹੀਂ, ਰਵਾਇਤਾਂ ਰਾਹੀਂ ਨਾ।
ਸ ਜਸਵੰਤ ਸਿੰਘ ਜੀ ਗੱਜਣਮਾਜਰਾ, MLA ਹਲਕਾ ਅਮਰਗੜ੍ਹ, ਤੇ ਉਹਨਾਂ ਦੇ ਨਾਲ ਪਹੁੰਚੇ ਹਰ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਓਨਰ, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚੇ ਹਾਂ ਮਲੇਰਕੋਟਲਾ ਜ਼ਿਲ੍ਹਾ ਦੇ ਨੰਬਰ ਇੱਕ ਸਕੂਲ, ਜਿਹਨੂੰ ਕਹਿ ਲਓ ਆਪਾਂ ਕੋਈ ਅਤਕਥਨੀ ਨਹੀਂ ਹੋਵੇਗੀ, ਰਟੋਲਾ ਦੇ ਵਿੱਚ, ਜੋ ਕਿ ਧੂਰੀ ਰੋਡ ਤੇ ਸਥਿਤ ਹੈ, ਜਿੱਥੇ ਕਿ ਪੰਜਾਬ ਸਰਕਾਰ ਦੇ MLA ਸ ਜਸਵੰਤ ਸਿੰਘ ਜੀ ਗੱਜਣਮਾਜਰਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੱਖ-ਵੱਖ ਸਕੂਲਾਂ ਦਾ ਟੂਰ ਕਰਦੇ ਹੋਏ ਪਹਿਲੇ ਸਕੂਲ ਦੇ ਵਿੱਚ ਪਹੁੰਚੇ ਹਨ।
ਇਸ ਸਕੂਲ ਦੇ ਵਿੱਚ ਆ ਕੇ ਉਹਨਾਂ ਨੇ ਜੋ ਜੋ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਜੋ ਸਟਾਫ ਦੀਆਂ ਉਪਲਬਧੀਆਂ ਸਾਨੂੰ ਜਿਹੜਾ ਉਹਨਾਂ ਬਾਰੇ ਜਾਣੂ ਕਰਵਾਇਆ ਕਿ ਇਸ ਸਕੂਲ ਦੇ ਵਿੱਚ ਕੀ ਵਿਸ਼ੇਸ਼ਤਾਵਾਂ ਹਨ, ਕੀ ਵਿਸ਼ੇਸ਼ਤਾਵਾਂ ਜਿਹੜੀਆਂ ਇਸ ਸਕੂਲ ਨੂੰ ਲੈ ਕੇ ਨੰਬਰ ਇੱਕ ਤੇ ਲੈ ਕੇ ਆਂਦਾ ਗਿਆ, ਕੀ ਇਸ ਦੀਆਂ ਘਾਟਾਂ ਹਨ ਜਿਸ ਨੂੰ ਸਾਡੀ ਪੰਜਾਬ ਸਰਕਾਰ ਬਹੁਤ ਜਲਦ ਪੂਰਾ ਕਰਨ ਜਾ ਰਹੀ ਹੈ। ਨਗਰ ਪੰਚਾਇਤ ਵੱਲੋਂ ਇਸ ਸਕੂਲ ਦੀਆਂ ਘਾਟਾਂ ਜਿਹੜੀਆਂ ਹੈਗੀਆਂ ਨੇ, ਵੈਸੇ ਤਾਂ ਕੋਈ ਘਾਟ ਨਹੀਂ ਹੈਗੀ, ਸਭ ਤੋਂ ਵੱਡੀ ਘਾਟ ਜਿਹੜੀ ਸਾਨੂੰ ਇੱਕ ਰੜਕਦੀ ਹੈ ਉਹ ਇਸ ਸਕੂਲ ਨੂੰ ਪਾਪੂਲੇਸ਼ਨ ਪੂਰੀ ਹੋਣ ਕਰਕੇ ਵੀ ਜੋ ਕਹਿ ਲਈਏ ਅਪਗ੍ਰੇਡ ਕਰਨ ਲਈ ਜੋ ਸਰਕਾਰ ਤੋਂ ਮੰਗ ਕੀਤੀ ਗਈ ਆ, ਸਾਨੂੰ ਉਹ ਜਾਪਦਾ ਵੀ ਸਰਕਾਰ ਜਿਹੜੀ ਸਾਡੀ ਮੰਗ ਨੂੰ ਬਹੁਤ ਜਲਦ ਪੂਰਾ ਕਰਨ ਜਾ ਰਹੀ ਹੈ।
ਮੈਡਮ,
ਤੁਹਾਡੀ ਗੱਲ ਕਰਾਵਾਂਗੇ ਸਕੂਲ ਦੇ ਵਿੱਚੋਂ ਜਿਹੜੇ ਨੰਬਰ ਇੱਕ ਤੇ ਲੈ ਕੇ ਆਉਣ ਵਾਲੇ ਸ੍ਰੀ ਗੋਪਾਲ ਸਿੰਘ ਜੀ, ਜੋ ਕਿ ਅੱਜ ਕੱਲ ਇਸ ਸਕੂਲ ਦੇ ਵਿੱਚੋਂ ਪ੍ਰਮੋਸ਼ਨ ਲੈ ਕੇ ਜਾ ਚੁੱਕੇ ਹਨ, ਪਰ ਫਿਰ ਵੀ ਸਕੂਲ ਦੇ ਨਾਲ ਇਹਨਾਂ ਦਾ ਮੋਹ ਹੈ ਕਿ ਇਸ ਸਕੂਲ ਦੇ ਵਿੱਚ ਇਹਨਾਂ ਨੇ ਗੇੜਾ ਹਰ ਰੋਜ਼ ਦੀ ਤਰ੍ਹਾਂ ਲਾਉਣਾ ਹੀ ਲਾਉਣਾ ਹੈਗਾ, ਕਿਉਂਕਿ ਜਿਸ ਸਕੂਲ ਦੇ ਨਾਲ ਜਿਸ ਮਿੱਟੀ ਦੇ ਨਾਲ ਉਹ ਹੁੰਦਾ ਉਹ ਛੱਡੀ ਨਹੀਂ ਜਾ ਸਕਦੀ। ਤੁਹਾਡੀ ਗੱਲ ਕਰਾਂਗੇ ਉਹਨਾਂ ਨਾਲ, ਉਹਨਾਂ ਇਸ ਸੰਬੰਧ ਦੇ ਵਿੱਚ ਕੀ ਕਹਿਣਾ। ਸਰ, ਪਹਿਲਾਂ ਸਾਡੇ ਚੈਨਲ ਤੁਹਾਡਾ ਸਵਾਗਤ ਹੈ।
Thank you sir. ਤੁਸੀਂ ਅਸਲ ਵਿੱਚ ਸਾਡੀ ਕਵਰੇਜ ਆ ਕੇ ਸਕੂਲ ਦੀ ਕਰੀ ਤੇ ਬਹੁਤ ਹੀ ਵਧੀਆ ਅਹ, ਸਾਡੇ MLA ਸਾਹਿਬਾਨ ਨੂੰ ਜੋ ਅਰਚਨ ਕਰੀ ਸਕੂਲ ਦੀ ਜੋ ਡਿਮਾਂਡਸ ਨੇ ਉਹਦੇ ਬਾਰੇ, ਸੋ ਅਸੀਂ ਤੁਹਾਡਾ ਇੱਥੇ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਮੈਮ, ਆ ਜਾਓ ਅੱਗੇ।
ਕੀ ਕਹਿਣਾ ਚਾਹੋਗੇ ਇਸ ਸਿੱਖਿਆ ਕ੍ਰਾਂਤੀ ਪੰਜਾਬ ਸਰਕਾਰ ਦੀ ਚਲਾਈ ਗਈ ਮੁਹਿੰਮ ਬਾਰੇ, ਜੋ ਸਰਕਾਰ ਨੇ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ, ਕਿੱਦਾਂ ਇਹ ਸਕੂਲਾਂ ਨੂੰ ਜਿਹੜੀ ਆ ਜਿਹੜੀ ਹੋਰ ਖੁਸ਼ਹਾਲੀ ਮਿਲੇਗੀ ਇਹ ਸਰਕਾਰ ਦੀਆਂ ਉਪਲਬਧੀਆਂ ਨਾਲ?
ਬਿਲਕੁਲ ਜੀ, ਦੇਖੋ, ਜਦੋਂ ਕੋਈ ਮੁਹਿੰਮ ਵਿੱਢੀ ਜਾਂਦੀ ਹੈ ਤਾਂ ਉਹਦੇ ਫਾਇਦੇ ਹੋਣੇ ਸੁਭਾਵਿਕ ਨੇ। ਜਿਸ ਤਰ੍ਹਾਂ ਆਪਾਂ ਦੇਖੀਏ, ਪੰਜਾਬ ਸਿੱਖਿਆ ਕ੍ਰਾਂਤੀ ਇੱਕ ਬਹੁਤ ਵੱਡਾ ਕ੍ਰਾਂਤੀਕਾਰੀ ਕਦਮ ਹੀ ਆ, ਕਿਉਂਕਿ ਇਸ ਤੋਂ ਪਹਿਲਾਂ ਸਰਕਾਰ ਨੇ ਸਾਨੂੰ ਗ੍ਰਾਂਟਾਂ ਦਿੱਤੀਆਂ ਨੇ। ਉਹ ਗ੍ਰਾਂਟਾਂ ਪੂਰੀਆਂ ਹੋਣ ਤੋਂ ਬਾਅਦ ਉਹਨਾਂ ਨਾਲ ਅਸੀਂ ਸੋਹਣੀਆਂ ਬਿਲਡਿੰਗ ਤੇ ਇਨਫਰਾਸਟ੍ਰਕਚਰ ਬਣਾਇਆ। ਉਸ ਤੋਂ ਬਾਅਦ ਸਰਕਾਰ ਦੇ ਨੁਮਾਇੰਦੇ ਸਾਡੇ ਕੋਲ ਉਦਘਾਟਨ ਕਰਨ ਆ ਰਹੇ ਨੇ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ।
ਕਿੰਨੀਆਂ ਕਿ ਜਿਹੜੀਆਂ ਹੈਗੀਆਂ ਨੇ ਹੁਣ ਤੱਕ ਜਿਹੜੀਆਂ ਇਸ ਸਕੂਲ ਦੀਆਂ ਉਪਲਬਧੀਆਂ, ਕਿਸ ਸਟੇਜ ਤੱਕ ਜਿਹੜਾ ਸਕੂਲ ਇਹ ਤੁਸੀਂ ਲੈ ਕੇ ਪਹੁੰਚੇ ਹੋ ਨਗਰ ਪੰਚਾਇਤ ਨਗਰ ਨਿਵਾਸੀਆਂ ਦੀ ਜਿਹੜੀ ਹੈਗੀ ਆ ਸਮੂਹ ਸਟਾਫ ਦੇ ਸਹਿਯੋਗ ਦੇ ਨਾਲ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਵੀ ਇਹ ਜਿਹੜੇ ਸਕੂਲ ਆ, ਇਹਦੇ ਵਿੱਚ ਸਮੂਹ ਸਟਾਫ, ਜਿਹਦੇ ਵਿੱਚ ਡਾਕਟਰ ਕਿਰਨਦੀਪ ਸਿੰਘ, ਸੋਹਣ ਸਿੰਘ, ਗੁਰਵਿੰਦਰ ਸਿੰਘ, ਮੈਡਮ ਅਹ, ਕਾਜਮਾ ਖਾਨ, ਮੈਡਮ ਪਰਮਜੀਤ, ਹਰਿੰਦਰ ਸਿੰਘ ਤੇ ਇਹਨਾਂ ਦਾ ਬਹੁਤ ਵੱਡਾ ਸਾਥ ਹੈ ਤੇ ਨਾਲ ਦੀ ਨਾਲ ਗ੍ਰਾਮ ਪੰਚਾਇਤ ਦਾ ਬਹੁਤ ਵੱਡਾ ਸਾਥ ਆ, ਜਿਵੇਂ ਸੁਖਜੀਤ ਸਿੰਘ ਧਾਲੀਵਾਲ, ਸਰਬਜੀਤ ਸਿੰਘ, ਸਾਰੇ ਸਾਡੇ ਸਮੁੱਚੇ ਅਹ, ਸਾਬਕਾ ਸਰਪੰਚ ਖੜੇ ਹਨ। ਇਹਨਾਂ ਦੇ ਉਪਰਾਲਿਆਂ ਸਦਕਾ ਇਸ ਸਕੂਲ ਨੂੰ ਜਿਵੇਂ ਤੁਸੀਂ ਪ੍ਰਾਪਤੀ ਦੀ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਤਾਂ ਇਹ ਸਕੂਲ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰ ਚੁੱਕਿਆ ਕਰਕੇ ਪੰਜ ਲੱਖ ਦੀ ਗ੍ਰਾਂਟ ਜਿੱਤ ਚੁੱਕਿਆ ਜੀ। ਉਸ ਤੋਂ ਬਾਅਦ ਜ਼ਿਲ੍ਹੇ ਦੇ ਵਿੱਚ ਸਵੱਛ ਸਕੂਲ ਅਵਾਰਡ ਜਿੱਤ ਚੁੱਕਿਆ ਜੀ। ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਇਸ ਸਕੂਲ ਨੂੰ ਇੱਕ ਸਿੱਖਿਆ ਆਪਣਾ ਸਟੇਟ ਅਵਾਰਡ ਵੀ ਮਿਲ ਚੁੱਕਿਆ ਜੀ। ਤੇ ਇਸ ਤੋਂ ਇਲਾਵਾ ਜੀ ਇਹ ਨਹੀਂ ਹੈਗਾ ਵੀ ਅਸੀਂ ਆਪ ਅਵਾਰਡ ਪ੍ਰਾਪਤ ਕੀਤੇ, ਸਾਡੇ ਬੱਚਿਆਂ ਨੇ ਮੈਥ ਓਲੰਪੀਅਡ ਐਨ ਐਮ ਐਮ ਐਸ ਦੇ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਜਿਨ੍ਹਾਂ ਦਾ ਸਿਹਰਾ ਸਾਡੇ ਜੋ ਸਮੂਹ ਸਟਾਫ ਆ ਇਹਨਾਂ ਦੇ ਸਿਰ ਜਾਂਦਾ ਜੀ। ਇਸ ਵਾਰ ਵੀ ਸਾਡੇ ਮੈਡਮ ਸਾਇੰਸ ਵਾਲੇ ਖੜੇ ਨੇ, ਇਹਨਾਂ ਨੇ ਸਾਡੇ ਦੋ ਬੱਚੇ ਨੇ ਜੀ ਇੱਕ ਮੈਰਿਟ ਦੇ ਵਿੱਚ ਲੈ ਕੇ ਆਏ ਨੇ। ਸੋ ਸਾਡੇ ਅਧਿਆਪਕਾਂ ਦੀ ਮਿਹਨਤ ਸਦਕਾ ਜੋ ਇੱਥੇ ਆਪਾਂ ਕਹਿੰਦੇ ਆ ਇੱਕ ਸਟੱਡੀ ਦਾ ਲੈਵਲ ਆ ਬਹੁਤ ਅਪ ਹੋ ਰਿਹਾ, ਜਿਸ ਕਰਕੇ ਸਾਡੇ ਸਕੂਲ ਦੇ ਵਿੱਚ ਨਾਲ ਦੀ ਨਾਲ ਕੀ ਹੈ ਕਿ ਇੰਗਲਿਸ਼ ਮੀਡੀਅਮ ਵੀ ਚੱਲ ਰਿਹਾ, ਜੋ ਇੱਕ ਸਾਇੰਸ ਮੈਥ ਅਧਿਆਪਕ ਸਪੈਸ਼ਲ ਤੌਰ ਤੇ ਉਹਨਾਂ ਨੂੰ ਕਰਵਾ ਰਹੇ ਨੇ। ਇਹ ਸਾਡੇ ਟੀਚਰਾਂ ਦੀ ਬਦੌਲਤ ਹੀ ਇਹ ਸਾਰਾ ਕੁਝ ਹੋ ਰਿਹਾ।
ਦੇਖਣ ਦੇ ਵਿੱਚ ਆਇਆ ਕਿ ਮੈਂ ਨਹੀਂ ਅਹ, ਦੇਖਿਆ ਹੋਊਗਾ ਕਿ ਕਿਸੇ ਸਕੂਲ ਦੇ ਵਿੱਚ ਜਿਹੜੇ ਹੈਗੇ ਨੇ ਇੰਨੀਆਂ ਸਹੂਲਤਾਂ ਸਕੂਲ ਵੱਲੋਂ ਦੀਆਂ ਉਪਲਬਧ ਕੀਤੀਆਂ ਗਈਆਂ ਹੋਣ, ਫਿਰ ਵੀ ਕੀ ਕਾਰਨ ਮੰਨਦੇ ਹੋ ਸਕੂਲ ਅਜੇ ਤੱਕ ਅਪਗ੍ਰੇਡ ਕਿਉਂ ਨਹੀਂ ਹੋਇਆ?
ਦੇਖੋ ਜੀ, ਚਲੋ ਜਿਵੇਂ ਸਰ ਨੇ ਕਿਹਾ ਵੀ ਇੱਕ ਨਾਰਮਸ ਹੁੰਦੇ ਨੇਗੇ ਵੀ ਉਹ ਸਾਨੂੰ ਪਹਿਲਾਂ ਹੋਰ ਅਹ, ਇਹਦਾ ਇੱਕ ਹੋਰ ਹੁੰਦਾ ਸੀ ਆਪਣਾ ਜਿਵੇਂ ਚੈਨਲ ਹੁੰਦਾ ਸੀ, ਪਰੰਤੂ ਹੁਣ ਸਾਨੂੰ ਇੱਕ ਆਨਲਾਈਨ ਕਰਨਾ ਪੈਂਦਾ ਅਪਲਾਈ, ਤਾਂ ਉਹ ਲੱਗਦਾ ਜਿਵੇਂ ਉਹਨਾਂ ਦੀ ਇੱਕ ਹਾਂ ਪੱਕੀ ਸੋਚ ਸੀ, ਤਾਂ ਜਲਦੀ ਤੋਂ ਜਲਦੀ ਮੈਨੂੰ ਲੱਗਦਾ ਅਪਲਾਈ ਆਪਣਾ ਕੀ ਹੈ ਸਕੂਲ ਅਪਗ੍ਰੇਡ ਵੀ ਹੋ ਜਾਵੇ।
ਦੇਖੋ ਜੀ, ਬਹੁਤ ਸੋਹਣਾ। ਸਰ, ਅੱਜ ਰਟੋਲਾਂ ਸਕੂਲ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਵੱਖ-ਵੱਖ ਸਕੂਲਾਂ ਦੌਰੇ ਕੀਤੇ ਜਾ ਰਹੇ ਨੇ, ਸਕੂਲਾਂ ਦੇ ਬੱਚਿਆਂ ਨੂੰ ਜਿਹੜੇ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ, ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਲਿਆਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਅਰਵਿੰਦ ਕੇਜਰੀਵਾਲ ਜੀ ਦਾ ਵੀ ਇਹੀ ਸੁਪਨਾ ਵੀ ਜਿੰਨੀ ਦੇਰ ਤੱਕ ਹਰ ਬੱਚਾ ਸਾਡਾ ਮੁਕਾਬਲੇ ਦੀ ਪ੍ਰੀਖਿਆ ਨਹੀਂ ਜਿੱਤ ਸਕਦਾ, ਉਹਦੇ ਮੁਕਾਬਲੇ ਤਾਂ ਹੋਣਾ ਜ਼ਰੂਰੀ ਆ। ਅਸੀਂ ਉਸ ਉਤਨੀ ਦੇਰ ਤੱਕ ਇਹ ਯਤਨ ਜਾਰੀ ਰੱਖਾਂਗੇ। ਅੱਜ ਰਟੋਲਾ ਦੇ ਵਿੱਚ ਜਿਹੜਾ ਕਿ ਬਹੁਤ ਹੀ ਸ਼ਾਨਦਾਰ ਸਕੂਲ ਹੈ, ਸਾਡੇ ਜ਼ਿਲ੍ਹੇ 'ਚ ਇੱਕ ਨੰਬਰ ਸਕੂਲ ਆ, ਤੇ ਉਹਦੇ ਵਿੱਚ ਮੈਂ ਪਹਿਲਾਂ ਵੀ ਆ ਕੇ ਗਿਆ ਸੀ, ਇੱਥੇ ਲਾਈਵ ਵੀ ਹੋਇਆ ਸੀ, ਤੇ ਅੱਜ ਆ ਕੇ ਬੱਚਿਆਂ ਨੂੰ, ਮਾਪਿਆਂ ਨੂੰ ਮਿਲਿਆ ਤੇ ਮੈਨੂੰ ਬੇਅੰਤ ਹੀ ਖੁਸ਼ੀ ਮਿਲੀ ਹੈ। ਅਸੀਂ ਸਰਕਾਰ ਨੇ ਸਾਡੀ ਨੇ ਦੋ ਕਮਰੇ ਪ੍ਰਾਇਮਰੀ ਸਕੂਲ ਦਾ, ਇੱਕ ਹਾਈ ਸਕੂਲ ਦਾ ਨਾਲ ਬਾਉਂਡਰੀ ਬਣਾਈ ਆ, ਤੇ ਸਾਨੂੰ ਬੱਚਿਆਂ ਦੇ ਵਿੱਚ ਆ ਕੇ ਜੋ ਪਿਆਰ ਮਿਲਿਆ ਉਹ ਬਹੁਤ ਹੀ ਨਾ ਭੁੱਲਣਯੋਗ।
ਸਿੱਖਿਆ ਕ੍ਰਾਂਤੀ ਸਕੀਮ ਦੇ ਅਧੀਨ ਜਿਹੜੇ ਸਕੂਲਾਂ ਨੂੰ ਕੀ ਕੀ ਪੰਜਾਬ ਸਰਕਾਰ ਵੱਲੋਂ ਨਵੀਆਂ ਸਹੂਲਤਾਂ ਉਪਲਬਧ ਕਰਾਈਆਂ ਜਾ ਰਹੀਆਂ ਨੇ?
ਸਿੱਖਿਆ ਕ੍ਰਾਂਤੀ ਜਿਸ ਸਕੂਲ ਦੀ ਜਿਹੜੀ ਲੋੜ, ਕਿਉਂਕਿ ਸਕੂਲ ਇੱਕ ਬਹੁਤ ਵੱਡੀ ਸੰਸਥਾ ਹੁੰਦੀ ਹੈ ਜਿਹਦੇ ਵਿੱਚ ਅਲੱਗ-ਅਲੱਗ ਲੈਬਜ਼ ਹੁੰਦੀਆਂ ਨੇ, ਲਾਇਬ੍ਰੇਰੀ ਹੁੰਦੀਆਂ ਨੇ, ਸਾਈਕਲ ਸਟੈਂਡ, ਬਾਉਂਡਰੀ ਆ, ਬਾਥਰੂਮ ਨੇ, ਕਮਰੇ ਨੇ, ਤੇ ਕਿੰਨੀਆਂ ਹੀ ਮਤਲਬ ਲੋੜਾਂ ਹੁੰਦੀਆਂ ਨੇ ਬੱਚਿਆਂ ਦੀਆਂ। ਜਿਸ ਕਿਸਮ ਦੀ ਜਿਸ ਹੈਡ ਹੈਡ ਟੀਚਰ ਸਾਹਿਬਾਨ ਸਾਨੂੰ ਡਿਮਾਂਡ ਭੇਜਦੇ ਨੇ, ਉਹੀ ਕਿਸਮ ਅਸੀਂ ਪੂਰੀ ਕਰ ਦਿੰਦੇ ਹਾਂ।
ਅੱਜ ਜਿਹੜੀ ਵਿਸ਼ੇਸ਼ ਡਿਮਾਂਡ ਦੇਖਣ ਨੂੰ ਮਿਲੀ ਆ ਸਰਕਾਰੀ ਮਿਡਲ ਸਕੂਲ ਰਟੋਲਾਂ ਦੀ, ਇਸ ਨੂੰ ਅਪਗ੍ਰੇਡ ਹੋਣ ਵਾਸਤੇ ਪੰਜਾਬ ਦੇ ਅ, ਮੁੱਖ ਮੰਤਰੀ ਕੋਲੋਂ ਜਿਹੜੀ ਨਗਰ ਪੰਚਾਇਤ ਸਕੂਲ ਸਟਾਫ ਵੱਲੋਂ ਮੰਗ ਕੀਤੀ ਗਈ ਆ, ਕਿ ਇਸ ਆਸ ਤੇ ਪੰਜਾਬ ਸਰਕਾਰ ਬੂਰ ਪਾਏਗੀ?
ਉਹ ਇੱਕ ਨੋਰਮ ਬਣੇ ਹੋਏ ਨੇ, ਜਿਹੜਾ ਸਕੂਲ ਨੋਰਮ ਪੂਰੇ ਕਰਦਾ ਉਸ ਸਕੂਲ ਦੀ ਗਿਣਤੀ ਉਨੀ ਹੋਣੀ ਚਾਹੀਦੀ, ਤੇ ਅਸੀਂ ਆਟੋਮੈਟਿਕ ਹੀ ਉਸ ਨੂੰ ਅਪਗ੍ਰੇਡ ਕਰ ਦਿੰਦੇ ਹਾਂ।